ਲਓ ਜੀ, ਆ ਗਏ।
ਬੋਲਦੇ ਨਹੀਂ।
ਆ ਗਏ ਬੈਟਰੀਆਂ ਵਾਲੀ ਦੁਕਾਨ ਤੇ।
ਘਰੇ ਆ ਕੇ ਬੋਲਾਂਗੇ। ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 9 ਵਜੇ। ਉੱਠਿਆ ਤਾਂ ਪਹਿਲਾਂ ਦਾ ਬਈ ਮੈਂ। ਪਹਿਲਾਂ ਬਲਜੀਤ ਆਇਆ ਹੋਣਾ, ਉਠਾ ਕੇ ਲਿਆ। ਆਪਾਂ ਮੋਟਰਸਾਈਕਲ ਦਾ ਬੈਂਡ ਮੁੰਡ ਵੈਲਡ ਕਰਾ ਕੇ ਲਿਆਂਦਾ। ਮੋਟਰਸਾਈਕਲ ਓਵਰਆਲ ਠੀਕ ਹੋ ਗਿਆ, ਉਹ ਵੀ ਤੁਹਾਨੂੰ ਘਰੇ ਆ ਕੇ ਦਿਖਾਵਾਂਗੇ। ਬੈਂਡ ਬਦਲਾਤਾ ਉਹਦਾ, ਅੱਗੋਂ ਪਿੱਛੋਂ ਟਾਪੇ ਟੂਪੇ ਬਦਲਾਤੇ ਹਨਾ, ਇੰਜਨ ਆਇਲ ਬਦਲਾਤਾ, ਚੈਨ ਸੈੱਟ ਪਵਾਤਾ, ਕੰਮ ਜਿਹੜਾ ਕਰਨਾ ਸੀ ਕਰਤਾ ਉਹਦਾ, ਸ਼ਾਇਦ ਹੋਰ ਵੀ ਕੁਝ ਕੀਤਾ ਹੋਵੇ ਮੇਰੇ ਹਿਸਾਬ ਨਾਲ। ਤੇ ਮੋਟਰਸਾਈਕਲ ਵੀ ਓਕੇ ਰਿਪੋਰਟਾਂ ਕਰਤਾ। ਫਿਰ ਉਦੋਂ ਬਾਅਦ ਹੁਣ ਆਏ ਆ ਖੇਤ ਬਈ ਨੀਰਾ ਲੈਣ। ਹੁਣ ਬਾਬਾ ਵੱਢੀ ਜਾਂਦਾ ਨੀਰਾ, ਮੈਂ ਇੱਕ ਵਾਰੀ ਝੋਨੇ 'ਚ ਪਾਣੀ ਪੂਣੀ ਵੇਖ ਆਵਾਂ, ਲਾਈਟ ਚੱਲੀ ਜਾਂਦੀ, ਜੇ ਕਿਸੇ ਘੱਟ ਵੱਧ ਲੱਗਿਆ ਤਾਂ ਛੱਡ ਦਾਂਗੇ ਆਪਾਂ। ਤੇ ਇੱਕ ਵੀਡੀਓ ਐਡਿਟ ਕਰ ਲਾਉਂਦੇ ਬਹਿ ਕੇ ਪਹਿਲਾਂ ਮੈਂ। ਮੁੜ ਕੇ ਯਾਰ ਨਾ ਇੱਕ ਮੋਤੀ ਦਾ ਬੁਰਾ ਹਾਲ ਹੋਇਆ ਪਿਆ, ਮੋਤੀ ਦੇ ਕੰਨ 'ਚ ਫੇਰ ਕੀੜੇ ਪਏ ਹੋਏ ਆ ਵਿਚਾਰੇ ਦੇ। ਤੇ ਜਦੋਂ ਬਲਜੀਤ ਆ ਗਿਆ ਤੇ ਉਹਨੂੰ ਵੀ ਬਾਦਲ ਡਾਕਟਰ ਕੋਲੇ ਲੈ ਜਾਵਾਂਗੇ, ਫਿਰ ਦਿਖਾ ਕੇ ਲਿਆਵਾਂਗੇ ਕੀ ਬਣਦਾ, ਕੀੜੇ ਕੂੜੇ ਕਢਵਾ ਕੇ ਦਵਾਈ ਦਵੂਈ ਦਵਾ ਕੇ ਲਿਆਵਾਂਗੇ ਵਿਚਾਰੇ ਨੂੰ ਯਾਰ। ਸਰਕਾਰੀ ਹਸਪੀਟਲ ਬਾਦਲ ਆ ਜਿਹੜਾ ਵੈਟਰਨਰੀ, ਉਹਦੇ 'ਚ। ਤੇ ਉਦੋਂ ਪਹਿਲਾਂ ਵੀਡੀਓ ਐਡਿਟ ਕਰ ਲਈ ਆਪਾਂ, ਇਹ ਟੈਨਸ਼ਨ ਨਿਬੇੜ ਦਈਏ ਹੁਣੇ ਹੀ, ਮੁੜ ਕੇ ਆਪਾਂ ਨੂੰ ਕੋਈ ਕਲਪਨਾ ਹੀ ਕਿਸੇ ਚੀਜ਼ ਦੀ। ਹਾਂਜੀ, ਚੱਲੇ ਆ ਘਰ ਨੂੰ। ਗੇੜਾ ਮਾਰਿਆ, ਝੋਨੇ 'ਚ ਪਾਣੀ ਖੜਾ ਹਜੇ ਮਾੜਾ ਮਾੜਾ ਜਿਹਾ। ਤੇ 4 ਵਜੇ ਆਉਣੀ ਹੁੰਦੀ ਹੈ ਲਾਈਟ, ਫਿਰ ਸ਼ਾਮ ਨੂੰ ਆਪਾਂ ਸੁੱਚ ਛੱਡ ਚੱਲਾਂਗੇ ਉਹਦੀ, ਸ਼ੂ ਛੱਡ ਚੱਲਾਂਗੇ ਤੇ ਮੂੰਹੇ ਕਰ ਜਾਂਗੇ। ਤੇ ਕੱਲ੍ਹ ਨੂੰ ਲਾ ਦਿਆਂਗੇ ਆਪਾਂ ਸਾਰਾ ਇਹ ਪਾਣੀ, ਠੀਕ ਹੈ, ਓਕੇ। ਨੀਰਾ ਵੱਢ ਕੇ ਗੱਡੀ 'ਚ ਕਰ ਲਿਆ ਲੋਡ। ਵਾਹਿਗੁਰੂ, ਚੱਲਦੇ ਆ ਘਰੇ ਤੇ ਰੋਟੀ ਰਾਟੀ ਖਾਂਦੇ ਆ, ਬਾਬੇ ਦੀ ਚਾਹ ਲੈ ਕੇ ਜਾਂਗੇ ਤਾਏ ਦੀ। ਨਾਲੇ ਫਿਰ ਜੀ ਬਲਜੀਤ ਹਜੇ ਬੈਂਕ ਬੂੰਕ 'ਚ, ਜਦੋਂ ਉਹ ਆਇਆ ਜਾਂ ਝੋਰੜ ਵਾਲੇ ਮੁੰਡੇ ਨੇ ਵੀ ਆਉਣਾ ਕਈ ਦਿਨਾਂ ਦਾ, ਉਹ ਵੀ ਰੁਕਿਆ ਹੋਇਆ ਯਾਰ। ਉਹਨੂੰ ਨਾ ਮਸ਼ੀਨ ਨਹੀਂ ਫੜਾ ਕੇ ਅਸੀਂ ਕੱਟਿਆਂ ਵਾਲੀ ਸੀ, ਉਹਨੂੰ ਫੜ ਕੇ ਲੈ ਆਉਂਦਾ ਹੋਇਆ। ਉਹ ਮਸ਼ੀਨ ਦਿੰਦੇ ਨਹੀਂ ਹਜੇ, ਧੀ ਜਾਵੇ ਦੇ ਤੇ ਉਹਦਾ ਆਉਣ ਦਾ ਟਾਈਮ ਨਹੀਂ ਲੱਗਦਾ ਵਿਚਾਰੇ ਦਾ, ਆ ਜੱਬ ਹੋਇਆ ਪਿਆ। ਤੇ ਉਹ ਆ ਗਿਆ ਤਾਂ ਵੀ ਕਰ ਲਾਂਗੇ ਫਿਰ ਕੋਈ ਜੁਗਾੜਮੈਂਟ ਲੈ ਆਲ ਨੇ ਸੈਟਿੰਗ ਇਹ ਉਹ ਕਰ ਲਾਂਗੇ ਲੱਲਾ ਭਾਬਾ ਸਾਰਾ। ਚੱਲੀਏ ਕਰਾਂ ਤਾਂ ਘਰੇ। ਹਾਂਜੀ, ਆ ਗਏ ਇੱਧਰਲੇ ਘਰੇ ਵੀ, ਲਾਈਟਾਂ ਲੂਟਾਂ ਬੁਝਾਈਏ ਪਹਿਲਾਂ ਤਾਂ। ਲਿਓ ਦੀ ਘਰੇ ਰੋਟੀ ਲੱਸੀ ਪਾ ਕੇ ਰੱਖੀ ਪਈ ਹੈ, ਫਿਰ ਇਹਨੂੰ ਵੀ ਘਰੇ ਲੈ ਕੇ ਜਾਣਾ, ਠੀਕ ਹੈ। ਹਾਂ, ਆ ਖੜ ਜਾ, ਸਬਰ ਕਰ, ਕੋਈ ਨਾ। ਤੇਰੀ ਭੈਣ ਨੂੰ ਆ ਲਿਓ, ਭੈਣ ਚੋ ਆ ਯਾਰ ਸਾਲੀ ਪਤਾ ਨਹੀਂ ਕੀ ਆ ਯਾਰ। ਭੈਣ ਦੀ ਗੋਹ ਜੀ ਵੀ ਨਹੀਂ ਚੰਨਣ ਗੀਰੀ ਜੀ ਆਈ ਯਾਰ। ਕਤੀੜਾ ਤਾਂ ਮਾਰ ਲਾ, ਵਿਹਲਾ ਫਿਰਦਾ ਇੱਥੇ ਤੂੰ ਨਾ ਯਾਰ ਇੱਕ। ਹਾਂਜੀ, ਪਹੁੰਚ ਗਏ ਆ ਖੇਤ, ਲੈ ਕੇ ਬਰਫ਼ ਤੇ ਚਾਹ ਤਾਏ ਵਾਸਤੇ।
ਠੀਕ ਹੈ ਕਿ ਨਹੀਂ? ਤੇ ਇੱਕ ਆਹ ਸੂਟ ਆ ਸੱਚ ਬਈ, ਇਹ ਤਾਂ ਨਹੀਂ ਬਾਬੇ ਨੂੰ ਦੇਣਾ, ਬੁੜੀਆਂ ਵਾਲਾ ਸੂਟ ਹੈ ਇਹ ਤਾਂ। ਇਹ ਤਾਂ ਉਧਰ ਪਿੰਡ 'ਚ ਫੜਾਉਣਾ ਕਿਸੇ ਨੂੰ ਸਟਿਚਿੰਗ ਕਰਨ ਵਾਸਤੇ ਨਾ। ਤੇ ਮੈਂ ਹੁਣ ਇੱਕ ਕੇਸ ਕੱਢਣ ਜਾਣਾ, ਮੈਂ ਥੋੜ੍ਹਾ ਜਿਹਾ ਮਲੋਟ ਜਾ ਕੇ ਆਉਣਾ ਹੈਗਾ, ਕੋਈ ਕੰਮ ਫਸ ਗਿਆ, ਕੋਈ ਜਾਂਚ ਪੜਤਾਲ ਕਰਨੀ ਅੱਜ ਮੈਂ। ਭੈਣ ਚੋ ਬਹੁਤ ਤਪਿਆ ਪਿਆ, ਅੱਜ ਮੈਂ ਜਾਣਾ ਮਲੋਟ ਕਰਕੇ ਨਾ, ਉਹਦੇ ਆਖ ਨੂੰ ਬੰਦਾ ਲੋਕ ਘੁਸ ਗਿਆ ਏ, ਬੰਦਾ ਲੋਕ ਕਾਲ ਕਰ ਦੋ ਉਹਦੇ ਆਖ ਨੂੰ, ਤਾਂ ਕਰਕੇ। ਹੋਰ ਬਾਬਾ ਆ ਗਈ ਚਾਹ ਤਾਇਆ, ਪੀ ਚਾਹ ਤਾਂ ਪਾ ਬਰਫ ਤੇ ਦੇਖ ਕੀ ਬਣਦਾ ਫਿਰ। ਹਾਂਜੀ, ਮੋਟਰਸਾਈਕਲ ਕਰਾ ਲਿਆ ਸੀ ਸੈੱਟ ਬੈਠ, ਕਰ ਲਓ ਚੈੱਕ। ਟੇਲ ਪਵਾ ਲਈ ਸੀ, ਆਹ ਪਵਾ ਲਈ ਸੀ ਹਨਾ, ਆਹ ਪੱਟ ਦੇ ਯਾਰ, ਇੱਕ ਮਿੰਟ ਰੁਕੋ। ਇਹ ਸਲਪਿੰਡਰ ਲੱਗਦਾ ਫਿਰ ਅੱਗੋਂ ਦੇਖਣ 'ਚ, ਤੇ ਆਪਾਂ ਇਹਨੂੰ ਪੱਟ ਹੀ ਦਈਏ ਇਹਦੇ ਸਟਿੱਕਰਾਂ ਨੂੰ ਤਾਂ। ਓਹੋ, ਗਲੂ ਜੀ, ਚਲ ਗਲੂ ਤਾਂ ਕੀ ਕਹਿੰਦੀ ਐ। ਤੇ ਇੱਕ ਮਿੰਟ, ਆਹ ਸਿਸਟਮ ਸੀ ਬਸ ਨਾ ਵੀ ਮੋਟਰਸਾਈਕਲ ਦਾ। ਚੈਨ ਸੈੱਟ ਪਵਾ ਲਿਆ ਤੇ ਕੋਇਲਾਂ ਕੋਇਲਾਂ ਪਵਾ ਲਈਆਂ, ਲਾਈਟ ਨਹੀਂ ਜਗਦੀ ਸੀਗੀ, ਟੇਲ ਪਿਛਲੀ ਉਹ ਪਵਾ ਲਈ ਹਨਾ, ਬੈਂਡ ਪਵਾ ਲਿਆ ਇੱਧਰੋਂ, ਸਲੈਂਸਰ ਦਾ ਆਵਾਜ਼ ਕਰਦਾ ਸੀ, ਟੁੱਟਿਆ ਸੀਗਾ, ਨਵਾਂ ਪਵਾ ਲਿਆ। ਤੇ ਅੱਗੋਂ ਆਹ ਹੈੱਡ ਜਿਹਾ ਪਵਾ ਲਿਆ, ਆਹ ਪਵਾ ਲਿਆ ਅਗਲਾ ਮਗਰਾਟ ਜਿਹਾ। ਤੇ ਹਜੇ ਆਹ ਟਾਪੇ ਰਹਿੰਦੇ ਆ, ਇਹ ਵੀ ਬਦਲ ਬਦਲ ਦਿਆਂਗੇ ਆਪਾਂ ਇਹਦੇ। ਓਕੇ ਬਾਬਿਓ, ਆ ਗਿਆ ਘਰੇ ਮੈਂ। ਚਲੋ ਮੇਰੇ ਕੋਲ ਝੋਰੜਾਂ ਵਾਲਾ ਮੁੰਡਾ ਆਈ ਜਾਂਦਾ ਬਈ, ਤੈਨੂੰ ਲੈ ਕੇ ਪਹਿਲਾਂ ਤਾਂ ਮੈਂ ਨਾਲ ਜਾ ਕੇ ਅੱਗੇ ਕੰਮ ਸੀ ਆ ਜਿਹੜਾ ਨਿਬੇੜਾ ਕਰਕੇ ਅੱਗੇ ਇੱਕ ਕੇਸ ਕੱਢ ਕੇ ਆਉਣਾ ਹਨਾ, ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕੀ ਬਣਦਾ ਹੈ। ਹਾਂਜੀ, ਆ ਗਏ ਯਾਰ ਆਪਣੇ। ਹੋਰ ਯਾਰਾ ਕੀ ਹਾਲ ਹੈ? ਹੋਰ ਮਿੱਤਰ, ਕਿਹੜਾ ਕਬੂਤਰ ਲਿਆਂਦਾ ਓਏ? ਓਹੋ ਹੋ, ਕਾਲੀ ਟੋਪੀ। ਉਹ ਮੇਰੇ ਵੀਰੋ, ਝੋਰੜਾਂ ਵਾਲਾ ਕਬੂਤਰ ਛੱਡ ਕੇ ਗਿਆ ਇੱਕ ਵਾਪਸ। ਉਹਦੀ ਬਚੀ ਦੀ ਡਿਮਾਂਡ ਤੇ ਹਨਾ, ਚੋਬਰ ਦੀ ਡਿਮਾਂਡ ਤੇ ਕਬੂਤਰ ਛੱਡ ਕੇ ਗਿਆ। ਪਤਾ ਨਹੀਂ ਚੋਬਰ ਨੂੰ ਇਹ ਚ ਕੀ ਦਿਸਿਆ ਤੇ ਇਹਦੇ ਲਹੂ ਪੀ ਜਾਵੇ, ਸਾਡਾ ਛੱਡ ਕੇ ਜਾਈਂ, ਸਾਡਾ ਚੰਦਾ ਦੇ ਕੇ ਜਾਈਂ, ਸਾਡਾ ਐਂ ਕਰਕੇ ਜਾਈਂ। ਮੈਂ ਚੰਦੇ ਨੇ ਬੜਾ ਭਾਵੇਂ ਟਰੈਕਟਰ ਵਾਲਿਆਂ ਦੇ ਵਿੱਥਾਂ ਪਾਈਆਂ ਨੇ, ਠੀਕ ਹੈ ਕਿ ਨਹੀਂ? ਚਲੋ ਕੋਈ ਗੱਲ ਨਹੀਂ, ਆਇਆ ਮਿੱਤਰ ਹੀ ਜਾ ਕੇ ਨਾ ਕੰਮ ਤੇ ਕਬੂਤਰ ਕਬਾਤਰ ਫਿਰ ਦੇਣੇ ਕੀ ਬਣਦਾ ਹੈ, ਠੀਕ ਹੈ ਕਿ ਨਹੀਂ? ਹਾਂਜੀ, ਫਿਰਦੇ ਆ ਮਲੋਟ ਸਕਾਈ ਮਾਲ ਬ్రో। ਓਕੇ, ਬਲੱਡ ਪਿਆ ਮੇਰਾ ਘਟਿਆ, ਲੱਤਾਂ ਇਹਨਾਂ ਕੰਬੀ ਮੇਰੇ ਵੀਰੋ, ਸੀ ਡਾਊਨ ਵੱਜ ਗਿਆ। ਤਾਂ ਚੱਲ ਗਏ, ਆਏ ਵੇਖ ਕੇ ਅੱਗੇ ਅਸੀਂ ਵੇਂਹਦੇ ਫਿਰਦੇ ਆ ਯਾਰ, ਭੈਣ ਨਾ ਜਾਨਵਰ ਗਵਾਚ ਗਿਆ। ਕਾਲੀ ਚੀਨੀ ਵੇਂਹਦੇ ਫਿਰਦੇ ਆ, ਸ਼ੌੜ ਕਰਦੇ ਆ ਵੀ ਘੁੰਮਦੇ ਫਿਰਦੇ ਆ। ਤਾਂ ਭਾਵੇਂ ਤਾਂ ਕੱਲ ਲੱਤਾਂ ਦਾ ਜ਼ੋਰ ਮਾਰ ਬੈਠਾ ਤਾਂ ਹੀ ਨਹੀਂ ਜਿਹੜਾ ਲੱਤਾਂ ਕੰਬੀ ਜਾਂਦੀਆਂ ਮੇਰੀਆਂ ਤਾਂ। ਠੀਕ ਆ, ਬਾਕੀ ਚੱਲਾਂਗੇ ਘਰੇ ਵੀ, ਕੋਈ ਗੱਲ ਨਹੀਂ, ਦੱਸਾਂਗੇ ਤੁਹਾਨੂੰ ਕੀ ਬਣਦਾ ਹੈ। ਠੀਕ ਆ ਯਾਰ, ਵੀਡੀਓ ਬਣਾਉਣੀ ਵੀ ਜ਼ਰੂਰੀ ਹੈ। ਤੁਸੀਂ ਉਧਰ ਲਿਆਓ, ਮੈਂ ਜਾਣਾ ਹੈ। ਬਾਬੇ ਇਸ ਟਾਈਮ ਖੜੇ ਇੰਨੇ ਖੜੇ ਔਲਖ ਨੂੰ ਚੱਲਦੇ ਆ, ਕੇਸ ਪੂਰਾ ਵਿਚਰਿਆ ਬਾਬਾ, ਤੁਹਾਨੂੰ ਫੇਰ ਦੱਸਾਂਗੇ ਆਪਾਂ ਵੀ ਕੀ ਬਣਦਾ। ਸਿਟੀ ਬੈਸਟ ਆਫ ਕੁਲਚਾ। ਓਕੇ ਯਾਰ, ਬਾਏ ਬਾਏ। ਮਿਲ ਗਿਆ ਸੀ ਆਪਾਂ ਨੂੰ ਇੱਕ ਮਿੱਤਰ ਇੱਥੇ। ਸੈੱਟ ਆ ਮੁੰਡਿਆ, ਪਿੰਡ ਕਿਹੜਾ ਆਪਣਾ, ਦੱਸੀ ਮਾੜਾ ਜੀ? ਅਗਰ ਸਰ। ਓਕੇ ਜੀ, ਠੀਕ ਹੈ, ਚਲੋ ਮਿਲ ਕੇ ਕੈਸਾ ਲਗਾ? ਸਿਰਾ ਠੀਕ ਹੈ, ਚੰਗਾ। ਹਾਂਜੀ, ਇਸ ਟਾਈਮ ਫਿਰਦੇ ਆ ਪਿੰਡ ਲੰਬੀ ਮੇਰੇ ਵੀਰੋ, ਠੀਕ ਹੈ ਕਿ ਨਹੀਂ?
ਦੇਖਦੇ ਆ ਬਸ ਕੀ ਬਣਦਾ। ਘਰੋਂ ਵੀ ਫੋਨ ਆਈ ਜਾਂਦਾ ਬਾਬੇ, ਇੱਕ ਮਿੰਟ, ਜੇ ਮਲੋਟ ਜਾਣਾ ਹੈ, ਘਰੇ ਆ ਕੇ ਦੱਸੂ ਕੀ ਹਿਸਾਬ ਕਿਤਾਬ ਇੱਕ ਮਿੰਟ। ਹਾਂਜੀ ਮੇਰੇ ਦੋਸਤੋ, ਤੇ ਉਦੋਂ ਬਾਅਦ ਬਈ ਆਪਾਂ ਮੋਤੀ ਦੇ ਵਿਚਾਰੇ ਦੇ ਢਾਹ ਗਏ ਬਾਈ ਦਵਾਈ, ਠੀਕ ਹੈ ਕਿ ਨਹੀਂ ਯਾਰ? ਬਹੁਤ ਬੁਰਾ ਹਾਲ ਆ ਵਿਚਾਰੇ ਦਾ ਯਾਰ। ਇਧਰੋਂ ਕੰਨ 'ਚ ਕੀੜੇ ਫੇਰ ਪੈ ਗਏ ਇਹਦੇ, ਪਰ ਹਜੇ ਵੀ ਉਹ ਆਕੜ, ਉਹ ਅਣਖ ਮੜਕ ਹੈਗੀ ਐ, ਹਜੇ ਵੀ ਫੜਨ ਨੂੰ ਕਰਦਾ, ਕਹਿੰਦਾ ਮੈਂ ਲੱਤ ਫੜੂੰਗਾ ਹਜੇ ਵੀ। ਹਾਂ, 13 ਸਾਲਾਂ ਦਾ ਹੋ ਗਿਆ ਬਈ ਇਹ ਲਗਭਗ ਇਹ। ਬਈ 13 ਸਾਲਾਂ ਦਾ ਹੋ ਗਿਆ ਬਾਬਾ। ਬਸ ਆਹੀ ਹੁੰਦੀ ਹੈ, ਜੇ ਬਾਹਲੀ ਸੰਭਾਲ ਹੋਵੇ ਕਿਤੇ ਤਾਂ 15-16 ਸਾਲ, ਨਹੀਂ ਤਾਂ 12-13 ਸਾਲਾਂ ਦੇ ਮਰ ਜਾਂਦੇ ਆ। ਵੱਧ ਤੋਂ ਵੱਧ 16-17 ਸਾਲਾਂ ਦਾ ਹੁੰਦਾ ਕੁੱਤਾ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ। ਠੀਕ ਹੈ ਨੀ? ਹੋਰ ਓਕੇ ਬਾਬਾ? ਸੈੱਟ ਹੈ?
ਜਮਾ ਦਾਣੇ ਤੇ।
ਬਸ ਠੀਕ ਆ, ਓਕੇ ਰਿਪੋਰਟਾਂ। ਇਧਰ ਟੀਮ ਸੱਦੀ ਸਾਰੀ ਹਨਾ, ਬਲਜੀਤ ਵਰਗੇ, ਚੋਬਰ ਵਰਗੇ, ਇਧਰ ਖੜਾ ਪਿੱਛੇ ਟੇਕ ਪ੍ਰੀਤ ਸਿੰਘ ਭਾਈ।
ਕੀ ਕਹਿੰਦੇ ਹੁੰਦੇ ਇਹਨੂੰ?
ਹੈ ਇਹਨੂੰ ਟੇਕ ਬੁੜਾ।
ਨਹੀਂ ਨਹੀਂ, ਕੀ ਹੋਰ ਕੀ ਕਹਿੰਦੇ ਨੇ?
ਹੈ?
ਇਹਨੂੰ ਕੀ ਕਹਿੰਦੇ?
ਬਹੁਤ ਕੁਛ ਕਹਿੰਦੇ ਹੁੰਦੇ, ਦੂਦੂ ਵੀ ਕਹਿੰਦੇ ਹੁੰਦੇ ਸੀ, ਦੂਦੂ। ਚਲੋ ਬਾਬੇ ਯਾਰ ਕਰਦੇ ਆ ਹਨਾ, ਇਹ ਲਈ ਉਹਨੂੰ ਓਏ ਕਬੂਤਰਾਂ ਨੂੰ ਵੀ ਦਾਣੇ ਪਾਏ ਅੱਜ ਤਾਂ, ਭੁੱਲ ਹੀ ਗਿਆ ਮੈਂ ਤਾਂ। ਚਲ ਹੁਣ ਪਾ ਦੇਣੇ, ਕੈਪਸੂਲ ਜੇ ਵੀ ਦੇਣਾ ਜਾ ਕੇ ਉਹਨਾਂ ਨੂੰ ਹੁਣੇ। ਚੱਲ ਕੱਲ ਨੂੰ ਦਿਆਂਗਾ, ਮੈਂ ਰੋਜ਼ ਕਹਿ ਦੇਣਾ ਕੱਲ ਨੂੰ ਦੇ, ਕੋਈ ਜਿਹੜਾ ਕਮਜ਼ੋਰ ਕਬੂਤਰ ਆ ਉਹਨਾਂ ਨੂੰ ਦੇਣਾ, ਜਿਹੜੇ ਆਂਡਿਆਂ ਦੇ। ਅੱਜ ਨਹੀਂ, ਕੱਲ ਨੂੰ ਦੇਵਾਂਗੇ, ਕਾਇਮ ਹੋ ਕੇ ਖੜ ਜਾ ਫਿਰ ਤਾਂ। ਹਾਂ, ਸਹੀ ਗੱਲ ਹੈ। ਕੀ ਹੋ ਗਿਆ ਵੀਰੇ?
ਹੋਰ ਹੀ ਗਰਿਆੜ ਜਿਹਾ ਬਣ ਗਿਆ।
ਅੱਛਾ ਅੱਛਾ, ਹਾਂ, ਤੇਰੇ ਏਡੇ ਏਡੇ ਤੇ ਮੁੱਛਾਂ ਦਾੜ੍ਹੀ ਆ ਓਏ, ਮੈਂ ਵੇਖ ਖੁਸ਼ ਰਹ। ਚੱਲ ਹਾਂਜੀ, ਤੇ ਇੱਕ ਆਹ ਜਾਨਵਰ ਵੀ ਆਇਆ ਬਈ, ਆ ਦਿਖਾਈ। ਇੱਕ ਆਹ ਲੱਕਾ ਪੀਜਨ ਆਇਆਗਾ ਆਪਣੇ ਕੋਲੇ, ਇਹਨੂੰ ਤੁਹਾਨੂੰ ਪਿੰਜਰੇ ਛੱਡ ਕੇ ਦਿੰਦੇ। ਬਈ ਕਿੱਥੋਂ ਲਿਆਂਦਾ ਇਹ?
ਇਹ ਕਲੌੜੇ ਘਰੋਂ ਲਿਆਂਦਾ ਜੀ।
ਗੋਸ਼ੇ ਕੋਲੋਂ? ਇਹ ਗੋਸ਼ੇ ਕੋਲ ਲਿਆਂਦਾ, ਗੋਸ਼ੇ ਤੋਂ ਗਾਂਹ ਕਿਤੋਂ ਲਿਆਂਦਾ ਸੀ ਨਾ? ਆ ਬਲਜੀਤ ਜੀ, ਆ ਤੁਸੀਂ ਕੀ ਮੈਂ ਖੜ ਨਹੀਂ
ਜੀ, ਬਾਬਾ ਮਣੀ ਰਾਮ ਜੀ ਦੀ ਸਮਾਧ ਤੋਂ।
ਬਾਬਾ ਮਣੀ ਰਾਮ ਜੀ ਸਮਾਧ ਤੋਂ ਖੁਦ ਚੱਲ ਕੇ। ਓਹੋ, ਮੱਥਾ ਟੇਕੋ।
ਨਹੀਂ, ਆਪਣੇ ਘਰੇ ਤਾਂ ਨਹੀਂ ਆਇਆ ਕੋਈ ਚੱਲ ਕੇ।
ਉਹ ਕੋਈ ਨਾ, ਫਿਰ ਆਪਣੇ ਹੁਣ ਤਾਂ ਬਸ ਕੋਈ ਗੱਲ ਨਹੀਂ, ਇਹਦੀ ਦੇਖਭਾਲ ਕਰਾਂਗੇ ਵੀ ਸੱਟ ਸੁੱਟ ਵੱਜੀ ਸੀ ਵਿਚਾਰੇ ਦੇ ਹਨਾ, ਪਤਾ ਨਹੀਂ ਕਾਲਾ ਤੇਲ ਹੀ ਲਾਈ ਗਏ ਕੰਜਰ ਦੇ ਹਨਾ, ਲਾਈ ਦਾ ਕੀ ਹੁੰਦਾ।
ਧੱਕੇ ਨਾਲ ਲਿਆਉਣੇ ਨੇ ਬਸ।
ਓਹੋ ਹੋ, ਮਾਰਿਆ ਹੋਣਾ ਕਿਸੇ ਚੀਜ਼ ਨੇ ਹਨਾ। ਚੱਲ ਰਿਕਵਰੀ ਤਾਂ ਹੋ ਗਈ, ਲੈ ਕਾਲਾ ਤੇਲ ਲਾਈ ਪਏ ਆ। ਲਓ, ਲਾਈ ਦਾ ਕੀ ਹੁੰਦਾ? ਹਾਂ, ਆ ਗਿਆ, ਦੱਸ ਕੀ ਹੈ? ਆ ਤਾਂ ਗਿਆ ਹੁਣ ਮੈਂ। ਆ ਕੀ ਗੱਲ ਹੈ? ਹਟ ਜਾ ਇੱਕ ਮਿੰਟ। ਆਇਆ, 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 ਆਇਆ। ਲਿਓ, ਉਰੇ ਆ। ਨਹੀਂ ਨਹੀਂ, ਭੈਣ ਦਾ ਯਾਰ, ਇਹ ਉਹਦੇ ਨਾਲ ਭਿੜੂਗਾ ਜਾ ਕੇ ਤੇ ਰੋਟੀਆਂ ਖਾਣੀਆਂ ਹੋਣੀਆਂ ਨੇ। ਲਾਈਟਾਂ ਲੂਟਾਂ ਛੱਡ ਦੇ ਵੀਰੇ ਸਾਰੀਆਂ, ਜਾਗਮਗ ਜਾਗਮਗ ਕਰ ਦਿਓ ਘਰ ਨੂੰ। ਛੱਡੀਂ ਬਲਜੀਤ ਲਾਈਟਾਂ ਲੂਟਾਂ ਸਾਰੀਆਂ। ਬਈ ਯਾਰ ਦਾਣੇ ਦੂਣੇ ਪਾਉਣੇ ਆ, ਸਾਰਾ ਕੰਮ ਰਹਿੰਦਾ, ਬਹੁਤ ਜ਼ਿਆਦਾ ਲੇਟ ਹੋ ਗਏ। ਪਹਿਲਾਂ ਦਾਣੇ ਦੂਣੇ ਪਾ ਕੇ ਨਿਬੇੜ ਦਈਏ ਸਾਰਾ ਕੰਮ ਧੰਦਾ, ਠੀਕ ਹੈ ਕਿ ਨਹੀਂ? ਲਾਈਟਾਂ ਲੂਟਾਂ ਛੱਡ ਦਈਏ ਸਾਰੀਆਂ। ਭੈਣ ਚੋ ਆ ਚੱਲਦੀਆਂ ਹੀ ਨਹੀਂ, ਸ਼ੋਕਰੀ ਜੀ ਆ ਜਾਂਦੀਆਂ, ਹੌਲੀ ਹੌਲੀ ਚੱਲਣਗੀਆਂ ਆਪੇ। ਖੁੱਡਾਂ ਖਾਡਾਂ ਵੀ ਛੱਡਤੀਆਂ, ਬਾਹਰਲੀਆਂ ਛੱਡ ਦੇ ਵੀਰੇ ਸਾਰੀਆਂ। ਆ ਵੀ ਚੱਲ ਪਈ, ਉਹ ਵੀ ਚੱਲ ਪਈ, ਖੁੱਡਾਂ ਵਾਲੀਆਂ ਚੱਲ ਪਈਆਂ, ਬਾਹਰਲੀ ਵੱਡੀ ਛੱਡਣੀ ਆ, ਵੱਡੀ ਛੱਡ ਦੇ, ਫਲੱਡ ਵੀ ਛੱਡ ਦੇ, ਫਲੱਡ ਲਾਈਟ। ਹਾਂ, ਲਾਈਨ ਕੋਈ ਨਾ, ਕੂਲਰ ਪੱਟ ਦੇ, ਫਲੱਡ ਛੱਡ ਤੂੰ, ਸਵਾਦ ਆਊਗਾ ਵੇਖੀਂ। ਆ ਹੁਣ ਬਣੀ ਆ ਗੱਲ। ਓ ਲਿਓ ਆਇਆ, ਓ ਮੈਂ ਆ ਤਾਂ ਗਿਆ, ਆ ਜਾ, ਆ ਜਾ, ਆ ਜਾ। ਓਏ ਕੰਜਰ ਦਾ ਫਿਰ ਆ ਤਾਂ ਗਿਆ, ਘਰ ਨੂੰ ਆ ਜਾ। ਤੈਨੂੰ ਪੈ ਜੂਗਾ ਇਹ। ਆਇਆ, ਆਇਆ, ਆ ਜਾ, ਆ ਜਾ।
ਆ ਜਾ, ਆ ਜਾ, ਆ ਜਾ, ਆ ਤਾਂ ਗਿਆ। ਇਹ ਬਾਹਲਾ ਮੋਹ ਕਰਦਾ ਚੰਦਰੇ ਨੂੰ ਆਇਆ ਤੜਕੇ ਦਾ, ਮੇਰਾ ਮਾਲਕ ਪਤਾ ਨਹੀਂ ਕਿੱਧਰ ਗਿਆ। ਕੋਈ ਨਾ, ਕੋਈ ਨਾ, ਆ ਗਿਆ ਘਰੇ ਹੁਣ ਮੈਂ। ਆਇਆ, ਆਇਆ। ਉਹ ਤੇ ਮੈਂ ਚੁਨੇ ਲੋਰੀ ਲਾਦੀ ਮੇਰੀ ਤਾਂ, ਛੱਡ ਛੱਡੇ, ਕੰਮ ਭੈੜਾ ਕਰਦਾ ਹੁਣ। ਦੇਖ ਲਾ, ਉਹੀ ਹੈ। ਦੇਖ ਤਾਂ ਸਹੀ, ਤੇਰੀ ਫਰਮਾਇਸ਼ ਤੇ ਆਇਆ ਇਹ ਸਪੈਸ਼ਲ। ਇਹ ਕਹਿੰਦਾ ਉਹ ਮੰਗੀ ਜਾਂਦਾ ਵੀ ਬਾਹਲੇ ਚਿਰ ਦਾ ਮੇਰੇ ਤੋਂ, ਤੇ ਕਹਿੰਦਾ ਮੈਂ ਹੁਣ ਛੱਡ ਕੇ ਜਾਊਂਗਾ, ਕਹਿੰਦਾ ਇਹਨੂੰ।
ਸਮਾਂ ਸਮਾਂ ਹੀ।
ਉਹੀ ਹੈ।
ਜਮਾਂ ਸਮਾਂ ਹੀ।
ਦਿਖਾਈ। ਇਹ ਫਲੈਸ਼ ਨਾ ਛੱਡ ਲੱਗੀ ਆਪਾਂ, ਇੱਕ ਮਿੰਟ ਰੁਕ।
ਇੱਧਰ ਨੂੰ ਕਰ।
ਇਹ ਫਲੈਸ਼ ਹੋ ਜਾਊਗਾ। ਖੜ ਜਾ। ਆਇਆ, ਹੁਣ ਦਿਖਾ। ਉਹੀ ਹੈ ਓਏ, ਉਹੀ ਹੈ।
ਬਲੱਡ ਲਾਈਨ।
ਹਲੇ ਕਹਣਾ ਇਹੀ ਹੈ ਬਲੱਡ ਲਾਈਨ ਮਝੈਲੀ। ਹਟ ਜਾ ਯਾਰ, ਫੋਕਸ ਹੀ ਨਹੀਂ ਕਰ ਰਿਹਾ ਯਾਰ, ਗੰਦਾ ਫੋਨ ਵੀ ਨਾ ਹੋਵੇ ਯਾਰ ਕਿਸੇ ਕੋਲੇ। ਲੈ, ਐਡਾ ਗੰਦ ਫੋਨ ਹੈ ਬਾਈ ਯਾਰ ਇਹ। ਉਹ ਕਰ ਲਾ ਫੋਕਸ ਮਾਮਾ, ਆ ਕਰ ਲੈ। ਹੁਣ ਦਿਖਾ, ਹੁਣ ਦਿਖਾ, ਹੁਣ ਦਿਖਾ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਮੇਰੇ ਵੀਰੋ। ਇੱਧਰ ਅੱਖ ਵਿਖਾ ਦੇ। ਹੜ ਹੜ, ਇੱਥੇ ਹੀ ਰੱਖ ਇਹਨੂੰ। ਆਹਾ ਹਾ ਹਾ, ਕਿਆ ਬਾਤਾਂ ਨੇ। ਦੂਜੇ ਅੱਖ ਵੀ ਇਹ ਖੜੇ ਹੜ। ਸਾਵਾਂ ਹੀ ਹੈ ਜਮਾਂ ਕਬੂਤਰ, ਹਨਾ? ਕੋਈ ਚੱਕਰ ਨਹੀਂ, ਕੰਜਰ ਦੇ ਕਿਤੇ ਝੋੜਾਂ ਵਾਲਾ ਵੇਖੀ ਆ ਵੀਡੀਓ, ਆਖੀ ਆ, ਇੱਕ ਸ਼ੱਕ ਕਰੀ ਜਾਂਦਾ ਵੀ ਗਲਤ ਨਾ ਛੱਡ ਗਿਆ ਹੋਵੇ। ਅਸੀਂ ਤਾਂ ਚੌੜ ਕਰੀ ਜਾਂਦੇ ਆ, ਠੀਕ ਹੈ ਕਿ ਨਹੀਂ? ਝੋੜਾਂ ਵਾਲਾ ਮੁੰਡਾ ਦਲਜੀਤ ਇੱਕ ਹੋ ਗਿਆ ਇੰਨੇ ਖੇੜੇ ਤੋਂ, ਕੀ ਨਾਂ ਉਹਦਾ, ਲੱਭੀ ਕਿ ਕੀ ਨਾਂ ਉਹਦਾ?
ਉਹਦਾ
ਇੰਨੇ ਖੇੜੇ ਤੋਂ ਹੈ, ਪਤਾ ਨਹੀਂ ਉਹ ਕਿ ਇੰਨੇ ਖੇੜੇ ਤੋਂ ਆਪਣੇ ਨਾਲ ਮੁੰਡਾ ਇੱਕ ਝੋੜਾਂ ਤੋਂ, ਬਹੁਤ ਗੁੱਡ ਬੰਦੇ ਆ ਦੋਵੇਂ। ਤੇ ਇਹ ਸੀਗਾ ਝੋੜਾਂ ਵਾਲੇ ਕੋਲੇ ਬਹੁਤ ਟਾਈਮ ਦਾ, ਤੇ ਚੋਬਰ ਦੀ ਫਰਮਾਇਸ਼ ਸੀ, ਕਹਿੰਦਾ ਵੀ ਮੈਨੂੰ ਲਿਆ ਕੇ ਦੇ, ਮੈਨੂੰ ਲਿਆ ਕੇ ਦੇ, ਬਹੁਤ ਟਾਈਮ ਦਾ ਮੰਗੀ ਜਾਂਦੇ ਸੀ ਉਹ ਤੋਂ, ਤੇ ਅੱਜ ਛੱਡ ਗਿਆ। ਕਹਿੰਦਾ ਵੀ ਹੁਣ ਉਹਨੂੰ ਕਹਿ ਦੀਂ ਆ ਬੈਠਾ ਕਬੂਤਰ ਤੇ ਲੈ ਜਾ। ਮੈਂ ਕਿਹਾ ਕੋਈ ਗੱਲ ਨਹੀਂ, ਹਨਾ। ਤੇ ਉਹ ਤਾਂ ਜਾਣ ਕੇ ਚੈੱਕ ਕਰੀ ਜਾਂਦੇ ਸੀਗੇ, ਅਸੀਂ ਸਵਾਦ ਲਈ ਜਾਂਦੇ ਸੀ। ਹੋਰ ਭੈਣ ਨਾ ਉਹ ਥੋੜਾ ਬਦਲ ਕੇ ਛੱਡ ਕੇ ਜਾਣਗੇ ਆਪਾਂ ਨੂੰ। ਉਹ ਵੀ ਪੱਕੇ ਬੰਦੇ ਆਪਣੇ, ਝੋੜਾਂ ਵਾਲੇ ਹੋ ਗਏ, ਮੁਕਤਸਰ ਵਾਲੇ ਹੋ ਗਏ, ਠੀਕ ਹੈ ਕਿ ਨਹੀਂ, ਤੇ ਪਿਉਰੀ ਵਾਲੇ ਹੋ ਗਏ, ਆਹੀ ਆ ਬਸ। ਹੋਰ ਕਿਸੇ ਤੇ ਕੋਈ ਉਮੀਦਾਂ ਨਹੀਂ ਆਪਾਂ ਨੂੰ। ਸਾਰੇ ਖੋਲ ਕੇ ਵੀ ਕੱਢ ਲਓ ਟਰੇਆਂ, ਸਾਰੇ ਕੱਢ ਲਓ ਟਰੇਆਂ, ਦਾਣੇ ਦੂਣੇ ਪਾਉਣੇ। ਆਇਆ, ਆਇਆ, ਆਇਆ।
ਹਾਂਜੀ ਮੇਰੇ ਦੋਸਤੋ, ਸਾਰੇ ਕਬੂਤਰਾਂ ਨੂੰ ਦਾਣਾ ਤੇ ਪਾਣੀ ਪੈ ਚੁੱਕਿਆ, ਉਹ ਵੀ ਫਰੈਸ਼। ਤੇ ਜਿਹੜਾ ਤੁਹਾਨੂੰ ਕਬੂਤਰ ਦਿਖਾਇਆ ਸੀ ਵੀ ਅੱਜ ਆਇਆ ਆਪਣੇ ਕੋਲੇ ਬਈ, ਉਹ ਮੈਂ ਇੱਥੇ ਛੱਡਿਆ ਜਾਲ 'ਚ, ਇੱਥੋਂ ਨਿਕਲ ਗਿਆ, ਇੱਥੋਂ ਨਿਕਲ ਗਿਆ, ਇੱਧਰ ਸ਼ੌਰਾਂ 'ਚ ਵੜ ਗਿਆ, ਸ਼ੌਰਾਂ 'ਚੋਂ ਨਿਕਲ ਗਿਆ ਤੇ ਖੁੱਡੇ ਤੇ ਡਿੱਗ ਪਿਆ ਵਾਹਵਾ ਵਜੇ। ਤੇ ਚੱਕ ਕੇ ਅਸੀਂ ਫੇਰ ਅੰਦਰ ਛੱਡਤਾ। ਉਹ ਤਾਂ ਠੱਗੀ ਵੱਜ ਗਈ ਸੀ, ਬਚ ਗਏ। ਠੀਕ ਹੈ, ਜੋੜੀਆਂ ਨੂੰ ਵੀ ਦਾਣੇ ਪਾਣੀ ਹੋ ਗਏ, ਉਧਰ ਵੀ ਦਾਣਾ ਪਾਣੀ ਹੋ ਗਿਆ, ਬੈਠ ਨੂੰ ਵੀ ਦਾਣਾ ਪਾਣੀ ਹੋ ਗਿਆ। ਤੇ ਥੋੜ੍ਹੀ ਜਿਹੀ ਆਂਡਿਆਂ ਦੀ ਹੇਰ ਫੇਰ ਹੋਈ ਪਈ ਹੈ, ਪਤਾ ਕਬੂਤਰਾਂ ਪਤਾ ਨਹੀਂ ਕਿੱਥੇ ਬੈਠੀਆਂ ਕਿੱਥੇ। ਲੈ, ਉਹ ਹੁਣ ਫੇਰ ਥੱਲੇ ਆ ਕੇ ਬੈਠਾ 6400 ਵਾਲਾ ਯਾਰ। ਲੈ ਹਾਂ, ਵੀ ਉਹ ਐਡਾ ਤੈਨੂੰ ਕਾਹਦਾ ਆਂਡਿਆਂ ਦਾ ਚਾਅ ਹੈ? ਲੈ ਐ ਬੜੀ ਮਾੜੀ ਜਿਹੀ ਗੱਲ ਆ ਜੱਬਲਾਂ ਦੀ ਇਹਨਾਂ ਦੀ ਯਾਰ। ਚਲੋ ਕੋਈ ਨਾ ਯਾਰ ਬਾਬੇ, ਦੇਖਦੇ ਆ। ਇੱਧਰ ਤਾਂ ਜੋੜੀਆਂ ਸੈੱਟ ਆ ਖੈਰ ਆਪਣੀਆਂ। ਉਹ ਬਗਲ ਟੂਸੇ ਉਹਦੇ ਨਾਲ ਫਿਰਦੀ ਐ, ਆ ਇੱਥੇ ਫਿਰਦਾ ਐ, ਟੂਸਿਆਂ ਨਾਲ ਬੈਠਾ ਬਗਲ ਵਾਲਾ, ਟੂਸਿਆਂ ਨਾਲ ਬਗਲ ਵਾਲਾ ਬੈਠਾ, ਸੈੱਟ ਐ। ਆਂਡੇ ਉਂਡੇ ਲਾਹੁਣਾ ਹੋਊ ਨਾ, ਦੇਖਾਂ ਕੀ ਬਣਦਾ। ਬਲਜੀਤਾ ਡਾਊਨ ਬੈਠਾ ਹੈ, ਲੀਓ ਪ੍ਰੀਤ ਹੈਗਾ, ਕੂਲਰ ਚੱਲੀ ਜਾਂਦਾ, ਹਵਾ ਚੱਲੀ ਜਾਂਦੀ ਹੈ, ਸਾਰਾ ਕੰਮ ਓਕੇ ਆ ਬਲਜੀਤਿਆ। ਕੱਲ੍ਹ ਨੂੰ ਹੁਣ ਆਪਾਂ ਕੁੱਤਿਆਂ ਦੇ ਕੰਮ ਕਰਨਾ, ਇਹਦੇ ਲਾਉਣਾ ਆਪਾਂ ਟੀਕਾ ਹਾਈਟੈਕ ਦਾ ਚਿੱਚੜਾਂ ਤੋਂ, ਉਹਨੂੰ ਆਪਾਂ ਬਾਅਦ ਨੂੰ ਲੋਡ ਕਰਾ ਕੇ ਲਿਆਉਣਾ।
ਸਾਬਣ ਆਉਂਦੀ ਐ।
ਸਾਬਣ ਖੂਬਣ ਕੁਛ ਨਹੀਂ ਕਰਦੇ।
ਗਾਰੰਟੀ ਦਿੰਨਾ।
ਹੈਂ?
ਦੇਖੀਂ ਭੱਜਦੇ।
ਚੱਲ ਫਿਰ ਨਵ੍ਹਾ ਦਿਆਂਗੇ, ਦੱਸੀਂ ਕਿਹੜੀ ਸਾਬਣ।
ਲੋੜ ਨੀ ਟੀਕਾ ਲਾਉਣ ਦੀ।
ਬਸ ਫੇਰ ਠੀਕ ਹੈ, ਫੇਰ ਠੀਕ ਹੈ। ਹਾਂ ਜੋ ਬਰਾ ਤੈਨੂੰ ਛੱਡ ਕੇ ਆਵਾਂ ਘਰੇ? ਹਾਏ ਓਏ।
ਮੈਨੂੰ ਵੀ।
ਹਾਂਜੀ ਮੇਰੇ ਦੋਸਤੋ, ਆ ਗਏ ਇੱਧਰਲੇ ਘਰੇ। ਲਿਓ ਪ੍ਰੀਤ ਨੂੰ ਰੋਟੀ ਖਵਾਉਣੀ ਹੈ ਘਰੇ। ਆ ਜਾ ਬੇਬੀ। ਹਾਂ, ਸਿਆਣਾ ਬੱਚਾ। ਇਹਨੂੰ ਰੋਟੀ ਰਾਟੀ ਖਵਾ ਦਈਏ ਬਈ ਵਿਚਾਰੇ ਨੂੰ। ਫਿਰ ਇੱਧਰ ਆਵਾਂਗੇ ਦੋਵੇਂ ਹਨਾ, ਨਾਲੇ ਤਾਂ ਮੈਂ ਵੀ ਖਾ ਆਵਾਂ, ਨਾਲੇ ਲਿਓ ਵੀ ਖਾ ਆਊਗਾ, ਸ਼ਾਇਦ ਨਹਾ ਵੀ ਲਈਏ। ਬੁਰਾ ਹਾਲ ਆਇਆ ਇਹ, ਹਵਾ ਠੰਡੀ ਠੰਡੀ, ਨਜ਼ਾਰਾ ਆਇਆ। ਇਹ ਤਾਂ ਬਠਿੰਡੇ ਮੀਂਹ ਪਿਆ ਸੀ ਇੱਧਰ, ਤਾਂ ਕਰਕੇ ਠੰਡੀ ਹਵਾ ਚੱਲੀ ਜਾਂਦੀ ਹੈ। ਤੇ ਫਿਰ ਬਸ ਉਹ ਨਿਬੇੜਦੇ ਆ ਕੰਮ ਆਪਾਂ ਹਨਾ, ਰੋਟੀ ਰਾਟੀ ਵਾਲਾ ਖਾ ਕੇ, ਵੀਡੀਓ ਵੀਡੀਓ ਪਾ ਕੇ ਤੇ ਫ੍ਰੀ ਹੁੰਦੇ ਹਾਂ। ਚੱਲ ਚੱਲ ਚੱਲ, ਕਿਤਾ ਬਾ ਮੂੰਹ ਕਰਤਾ ਚੰਦਰਾ, ਇਹਦਾ ਮੂੰਹ ਮਾਰੀ ਬੈਠਾ। ਹਾਂਜੀ, ਅੱਗੇ ਇੱਧਰਲੇ ਘਰੇ ਲਿਓ ਨੂੰ ਘਰਦਿਆਂ ਨੇ ਬਾਹਰ ਕੱਢਤਾ ਸੀ ਯਾਰ। ਇਹ ਮੋਤੀ ਨੂੰ ਤੰਗ ਕਰਦਾ ਸੀ ਵਿਚਾਰੇ ਨੂੰ ਹਨਾ, ਤਾਂ ਕਰਕੇ ਉਹਨੂੰ ਬਾਹਰ ਕੱਢਤਾ। ਹੁਣ ਇੱਧਰ ਆ ਗਏ, ਬਸ ਰੋਟੀ ਪਾਣੀ ਇਹਨੂੰ ਖਵਾ ਲਿਆਂਦਾ, ਠੀਕ ਹੈ ਜੀ, ਆਪ ਵੀ ਖਾ ਲਿਆ ਤੇ ਓਕੇ ਆ ਬਸ। ਚੱਲ ਪੁੱਤ ਆ ਜਾਂਦਾ, ਚੱਲ ਆ ਜਾ, ਮੈਂ ਵੀ ਆਉਣਾ। ਲੈ ਖੁੱਡਿਆਂ ਖੱਡਿਆਂ ਵਾਲੇ ਲਾਈਟ ਦੇਈਏ ਬੁਝਾ ਬਈ ਆਪਾਂ ਹਨਾ, ਕਿਉਂਕਿ ਦਾਣੇ ਦੂਣੇ ਖਾ ਕੇ ਕਬੂਤਰ ਚੜ੍ਹ ਗਏ ਤਾਂ ਜਿੰਦੇ ਕੁੰਡੇ ਲਾ ਦਈਏ, ਸਾਰਾ ਕੁਝ ਕਰ ਦਈਏ ਓਕੇ ਰਿਪੋਰਟਾਂ। ਅੱਜ ਬਸ ਯਾਰ ਕੁਝ ਵਲੌਗ 'ਚ ਮੈਨੂੰ ਲੱਗਦਾ ਕੀਤਾ ਹੀ ਨਹੀਂ ਆਪਾਂ ਸਾਰੇ ਦਿਨ 'ਚ ਨਾ ਯਾਰ। ਮੈਂ ਸਾਰੇ ਦਿਨ 'ਚ ਕੀ ਕੀਤਾ? ਹਾਂ ਬਈ ਯਾਰ, ਨਹੀਂ, ਬਹੁਤ ਕੁਝ ਕੀਤਾ। ਉਹ ਕਬੂਤਰ ਇੱਕ ਤਾਂ ਆ ਗਿਆ, ਇੱਕ ਆਹ ਨਵਾਂ ਕਬੂਤਰ ਆ ਗਿਆ ਹਨਾ, ਉਹ ਜਿਹੜਾ ਝੋਰੜਾਂ ਵਾਲੇ ਫੜਾਏ ਗਏ ਆ ਵਿਚਾਰੇ। ਤੇ ਇੱਕ ਆਹ ਲੱਗੇ ਦੀ ਹਾਲਤ ਵਿਖਾਉਣੀ ਤੁਹਾਨੂੰ ਮੈਂ, ਆ ਜਾਓ। ਇਹਦਾ ਢਿੱਡ ਲਾਈ ਬੈਠਾ ਵਿਚਾਰਾ ਯਾਰ। ਇਹ ਆ ਰਿਹਾ ਜਿਹੜਾ ਲਗਾ ਬੇਬੀ ਪਿਜਨ। ਖੜ੍ਹ ਇੱਥੇ ਆਇਓ ਪੁੱਤ। ਓਏ ਇੱਧਰ ਮੂੰਹ ਤਾਂ ਵਿਖਾ ਦੇ ਕੈਮਰੇ ਕੰਨੀ। ਆਏ ਆ ਫੈਂਸੀ ਫੈਂਟੇਲ। ਇੱਕ ਇਹ ਆਇਆ ਵਿਚਾਰਾ ਭਗਤ ਆਪਣੇ ਕੋਲੇ, ਠੀਕ ਆ, ਇਹ ਵਾਲਾ।
ਆਹੀ ਕੋਈ ਸੀ ਬਸ ਠੀਕ ਆ ਬਾਬੇ, ਓਕੇ ਆ। ਅੱਜ ਤਾਂ ਸਾਰਾ ਦਿਨ ਇੰਨਾ ਭੱਜਿਆ ਨਾ, ਤੜਕੇ 10 ਵਜੇ ਤੋਂ ਨਿਕਲਿਆ, ਕਦੇ ਮਲੋਟ, ਕਦੇ ਗਿੱਦੜਬਾਹਾ, ਕਦੇ ਕਿਹੜੇ ਸ਼ਹਿਰ, ਕਦੇ ਕਿਹੜੇ ਪਿੰਡ। ਮੈਂ ਕਿਹਾ ਠਲੇ ਨਹੀਂ ਮੁੜਸਾਂ 7 ਵਜੇ ਤੱਕ ਯਾਰ, ਮੈਂ ਇੰਨਾ ਦਿਮਾਗ ਫਿਰਿਆ ਪਿਆ ਸੀਗਾ ਮੇਰਾ ਅੱਜ। ਮੈਂ ਕਿਹਾ ਅੱਜ ਇੱਕ ਪਾਸਾ ਕਰਾਂਗੇ। ਭੈਣ ਦੀ, ਮੈਂ ਕਿਹਾ ਸੌਰੀ, ਗਲਤੀ, ਗਾਲ ਨਹੀਂ ਕੱਢਦੇ ਆਪਾਂ। ਬਸ ਓਕੇ, ਜਿੰਦੇ ਕੁੰਡੇ ਲੱਗੇ ਆ। ਉਹ ਜਿਹੜਾ ਕਾਲੇ ਸਿਰ ਵਾਲਾ ਕਬੂਤਰ ਇੱਧਰ ਛੱਡਤਾ, ਇੱਕ ਵਾਰ ਤਾਂ ਉੱਡ ਗਿਆ ਸੀਗਾ ਭੈਣ ਨੂੰ, ਦੂਰੇ ਫੇਰ ਵੜ ਕੇ ਛੱਡਤਾ। ਓਕੇ, ਬਸ ਵੀ ਸੈੱਟ ਆ ਸਾਰੇ ਨੋਟਾ ਵੀ ਆ ਕੇ ਪੈਨੇ ਆ। ਬਹੁਤ ਕੁਛ ਹੋ ਗਿਆ, ਮਤਲਬ ਬਹੁਤ ਕੁਛ ਕਰ ਲਿਆ, ਬਹੁਤ ਲੇਟ ਹੋ ਗਏ, ਥੱਕੇ ਪਏ ਆ। ਬਾਕੀ ਤਾਂ ਨੀਂਦ ਵੀ ਬਹੁਤ ਚੰਗੀ ਆਊਗੀ, ਅੱਖਾਂ ਦੇਖ ਮਿਜ਼ੀ ਜਾਂਦੀ ਹੈ ਮੇਰੇ ਵੀਰ। ਓਕੇ ਜੀ, ਠੀਕ ਆ, ਬਾਏ ਬਾਏ, ਗੁੱਡ ਨਾਈਟ। ਹਾਂ, ਇੱਕ ਤੁਹਾਨੂੰ ਮੈਂ ਕੱਲ੍ਹ ਨੂੰ ਪਰਚੀ ਵਿਖਾਊਂਗਾ ਬਾਬੇ ਦੀ, ਜਿਹੜਾ ਆਪਣੇ ਕੰਮ ਤੇ ਨਹੀਂ ਹੁੰਦਾ, ਮਾਨਸਿਕ ਰੋਗਾਂ ਦੇ ਲੱਛਣ। ਪਰਚੀ ਵੇਖੋ, ਮੈਂ ਹੈਰਾਨ ਹੋ ਗਿਆ। ਕੱਲ੍ਹ ਨੂੰ ਕਰਾਂਗੇ ਉਹਦੇ ਬਾਰੇ ਗੱਲਬਾਤ ਆਪਾਂ। ਓਕੇ ਜੀ, ਬਾਏ ਬਾਏ, ਗੁੱਡ ਨਾਈਟ ਸਾਰੇ।